ਵੇਖੇ ਮੈਂ ਵਰਖਾ ਨਹੀਂ ਕਰਨ ਵਾਲਾ। ਹੁਣ ਇਹ ਜੰਗਲ ਦੇ ਮੋਰਾਂ ਨੂੰ ਕੀ ਹੋ ਗਿਆ? ਇਹਨਾਂ ਨੇ ਨਾਚ ਕਰਨਾ ਕਿਉਂ ਬੰਦ ਕਰ ਦਿੱਤਾ? ਮੈਨੂੰ ਉਹਨਾਂ ਦੇ ਕੋਲ ਜਾ ਕੇ ਇਹ ਗੱਲ ਸਮਝਣੀ ਪਵੇਗੀ। ਤੇ ਬਾਂਦਰ ਮੋਰ ਦੇ ਕੋਲ ਜਾ ਕੇ ਇਸ ਬਾਰੇ ਪੁੱਛਦਾ ਹੈ, ਜਿਸ ਦੇ ਜਵਾਬ ਵਿੱਚ ਮੋਰ ਕਹਿੰਦਾ ਹੈ, ਬਾਂਦਰ ਭਰਾ, ਨਾਚ ਕਰਨਾ ਤਾਂ ਮੈਨੂੰ ਬੜਾ ਚੰਗਾ ਲੱਗਦਾ ਏ, ਪਰ ਸਾਡੇ ਪੈਰ ਸਿਰਫ ਕੋਇਲ ਦੇ ਸੁਰੀਲੇ ਗੀਤਾਂ ਤੇ ਹੀ ਥਿਰਕਦੇ ਨੇ ਤੇ ਕਈ ਦਿਨਾਂ ਤੋਂ ਕੋਇਲਾਂ ਦੇ ਝੁੰਡ ਨੇ ਗਾਣਾ ਬੰਦ ਕਰ ਦਿੱਤਾ ਏ। ਤੁਹਾਡੀ ਸਮੱਸਿਆ ਨੂੰ ਹੁਣ ਕੋਇਲਾਂ ਹੀ ਹੱਲ ਕਰ ਸਕਦੀਆਂ ਨੇ। ਜਿਸ ਤੋਂ ਬਾਅਦ ਬਾਂਦਰ ਪਰੇਸ਼ਾਨ ਹੋ ਕੇ ਕੋਇਲਾਂ ਦੇ ਝੁੰਡ ਵੱਲ ਜਾਂਦਾ ਏ ਤੇ ਜਦੋਂ ਉਹ ਕੋਇਲਾਂ ਤੋਂ ਨਾ ਗਾਉਣ ਦੀ ਵਜ੍ਹਾ ਪੁੱਛਦਾ ਹੈ ਤਾਂ ਕੋਇਲਾਂ ਜਵਾਬ 'ਚ ਬਾਂਦਰ ਨੂੰ ਕਹਿੰਦੀਆਂ ਹਨ, ਬਾਂਦਰ ਭਰਾ, ਅਸੀਂ ਤੁਹਾਡੀ ਗੱਲ ਮੰਨ ਕੇ ਕੌੜੀਆਂ ਨਮੋਲੀਆਂ ਖਾਣੀਆਂ ਛੱਡ ਦਿੱਤੀਆਂ ਸਨ, ਜਿਸ ਤੋਂ ਬਾਅਦ ਸਾਡੀ ਆਵਾਜ਼ ਬੇਸੁਰੀ ਹੋ ਗਈ। ਸਾਨੂੰ।